ਇੱਕ ਮਿੰਟ ਇੱਕ ਮਿੰਟ ਹੈ ਹੋ ਗਿਆ ਇਹ ਤੋਂ ਆਸਾਨ ਚ ਮਾਰ ਨਹੀਂ ਇਹ ਭਾਗਿਆ ਭਾਈ ਵੇ ਵੇ ਦੀਪਕ ਦੀਪਕ ਚਲ ਬਾਅਦ ਚ ਕਰ ਲੈਗੇ ਫੋਟੋ ਛੋਟ ਕਰ ਲੈ ਗੰਦੇ ਰਹਿ ਕੇ ਗੰਦੇ ਕਰ ਲੈ ਅਰੇ ਲੱਗ ਜਾ ਬੇਟੇ ਜੀ ਅੱਜ ਦਾ ਕੀ ਵਿਸ਼ਾ ਹੈ ਕੋ ਆਪਣੇ 14 ਤਿੰਨ ਨੂੰ ਡੇਡਕੀਮਾ ਦੇ ਏਰੀਆ ਚ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਆਫਰ ਮੀਡੀਆ ਚ ਵੀ ਬਹੁਤ ਮਾਇਆ ਚਰਚਾ ਕੀਤੀ ਕਿਸ ਤਰ੍ਹਾਂ ਮੁੰਡੇ ਦੀ ਗੋਲੀ ਮਾਰ ਕੇ ਅੱਧਾ ਕਰ ਦਿੱਤੀ ਸੀ ਆ ਜਾਓ ਨਾ ਉਸ ਵਾਂਗੂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗੈਂਗਸਟਰਸ ਦੇ ਨਰਮਲ ਦੇ ਖਾਪ ਉਹਦੇ ਤੇ ਸਪੈਸ਼ਲ ਅਸੀਂ ਟੀਮਾਂ ਬਣਾਈਆਂ ਔਰ ਸਾਡਾ ਮੇਨ ਕੰਮ ਹੈ ਪ੍ਰिवेंशन ਡਿਟੈਕਸ਼ਨ ਦਾ ਉਹਦੇ ਚ ਡਿਟੈਕਸ਼ਨ ਨੂੰ ਪ੍ਰਾਇੋਰਟੀ ਦਿੱਤੀ ਗਈ ਡਾਕਟਰ ਪ੍ਰਗਿਆ ਜੀ ਐਨ ਸਾਡੇ ਡੀਸੀਪੀ ਸਾਹਿਬ ਮੈਡਮ ਡਾਕਟਰ ਕਰਪਨ ਐਸੀਪੀ ਸ੍ਰਿੰਤਾ ਜੀ ਅਮੋਲਨ ਸਾਡੇ ਸੀਆਈ ਚਾਰਜਮਾਨੀ ਔਰ ਸਤਨਾਮ ਸਿੰਘ ਜੀ ਐਸਐਚਓ ਗੇਟੇਕੀਮਾ ਸਾਰਿਆਂ ਨੇ ਵਕਫਤ ਤੌਰ ਤੇ ਆਪਣੇ ਆਪਣੇ ਅਸੀਂ ਰੋਲ ਦਿੱਤੇ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਕੇਸ ਫੇਸ ਕੀਤਾ ਤੇ ਇਹ ਮੁੱਦਾ ਮੇਟ ਬੜੇ ਹੈ ਇੱਕ ਤਾਂ ਸਾਇਲਪ੍ਰੇਟ ਏਰੀਆ ਸੋਹੀ ਹੈ ਔਰ ਇਹ ਹੀ ਮੇਨ ਬੋਡੀ ਚਲਾਈ ਸੀ ਮੋਟਰਸਾਈਕਲ ਤੇ ਜਿਹਨੂੰ ਸਵਾਰ ਸੀਗੇ ਨਾਲ ਆ ਵੀ ਗਿੱਲ ਹੈਗਾ ਔਰ ਤੀਜਾ ਦੋਸ਼ੀ ਜਿਹੜਾ ਸੰਜੂ ਰੰਧਾਵਾ ਇਹ ਸਾਰੀ ਕਾਂਸਪੀਰੇਸੀ ਦੇ ਵਿੱਚ ਸੀਗਾ ਬਜਾ ਰੰਜੀਤ ਨੂੰ ਪਤਾ ਲੱਗੀ ਕਿ ਉਸ ਦਿਨ ਮ੍ਰਿਤਕ 'ਤੇ ਉਹਦੇ ਦੋ ਦੋਸਤ ਸੀਗੇ ਉਹਦੇ ਨਾਲ ਇੱਕ ਦਾ ਨਾਮ ਹੈਗਾ ਸੰਜੂ ਡੌਨ ਦੂਜਾ ਹੈਗਾ ਪੀਟਰ ਇਹ ਵੀ ਕਾਰਕ ਸੀਗੇ ਤੇ ਸਾਇਨਪੁਰ ਚੋਈ ਹੋਣਾਂ ਦੇ ਜਿਹੜਾ ਨਾਲ ਲਾਂਡਾੜ ਸੀਗੀ ਉਸੇ ਸਬੰਧ ਦੇ ਵਿੱਚ ਜਦੋਂ ਇਹਨਾਂ ਦੇ ਕੋਲ ਦੀ ਨੰਗੇ ਤੇ ਉਹਨਾਂ ਦੇ ਮਗਰ ਲੱਗੇ ਔਰ ਉਹਨਾਂ ਨੇ ਕਾਰ ਭਜਾਈ ਕਾਰ ਭਜਾ ਕੇ ਗੇਟ ਕਿਮਾ ਚੌਂਕ ਕੋਲ ਜਦੋਂ ਆਏ ਤੇ ਉੱਥੇ ਤੇ ਭੱਜਣ ਲੱਗੇ ਅੰਦਰ ਅਮਿਨਿਸਟ੍ਰੇਸ਼ਨ ਵਾਲਾ ਤਾਂ ਇਹਨਾਂ ਨੇ ਉੱਥੋਂ ਦੂਰੋਂ ਫਾਇਰ ਕੀਤਾ ਕਿਉਂਕਿ ਮ੍ਰਿਤਕ ਜਿਹੜੇ ਅੱਜਿਆ ਵੇਨੂ ਰਾਜੀਵ ਸੇਠੀ ਵੇਨੂ ਦੀ ਜਿਹਦੀ ਮੌਤ ਹੋ ਗਈ ਉਸ ਤੇ ਉਹ ਜਿਹੜੇ ਦੂਸਰੇ ਦੋ ਬੰਦੇ ਹੋ ਉਹਨਾਂ ਦੀ ਤੇ ਉੱਤੇ ਗੋਲੀ ਨਹੀਂ ਲੱਗੀ ਜਾ ਹੋ ਗਿਆ ਉਸ ਤੋਂ ਬਾਅਦ ਇਹ ਬੰਦੇ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਹੋ ਗਏ ਔਰ ਸਾਹਿਬਪ੍ਰੀਤ ਜਿਹੜਾ ਸੋਹੀ ਹੈ ਇਹ ਅਸੀਂ ਇਹਦੀ ਗ੍ਰਿਫਤਾਰੀ ਕੀਤੀ ਸਾਡੀ ਸੀਆਈਏ ਦੀ ਟੀਮ ਨੇ ਦਿੱਲੀ ਦੇ ਵਿੱਚ ਮੈਦਾਨ ਗੜੀ ਦੀ ਜਗ੍ਹਾ ਸਾਊਥ ਦਿੱਲੀ ਦੇ ਵਿੱਚ ਉੱਥੋਂ ਜਾ ਕੇ ਗ੍ਰਿਫਤਾਰ ਕਰਕੇ ਲਿਆਂਦਾ ਔਰ ਵੈਪਨ ਗਣੇ ਉਸ ਤੋਂ ਬਾਅਦ ਜਿਹੜੇ ਦੂਜੇ ਅਵੇ ਤੇ ਦੂਜਾ ਹੈਗਾ ਸੰਜੂ ਰੰਦਾਵਾ ਫਤਾਪੁਰ ਦੇ ਰੇਤ ਵਿੱਚੋਂ ਦੋਨੋਂ ਜਿਹੜਾ ਬਾਈਕ ਯੂਜ਼ ਹੋਇਆ ਸੀਗਾ ਵਾਰਦਾਤ ਦੇ ਵਿੱਚ ਉਤੋਂ ਉੱਤੇ ਰਾਈਡ ਕਰਦੇ ਦੋਨੇ ਫੜੇ ਐ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ ਕਿ ਕਿਉਂਕਿ ਸੈਂਸੇਸ਼ਨਲ ਟਾਈਪ ਦਾ ਕ੍ਰਾਈਮ ਹੋਇਆ ਸੀਗਾ ਇਹਦੇ ਵਿੱਚ ਜਿਹੜੀ ਬੇਸਿਕ ਕੁਝ ਗ੍ਰੀਪਸ ਤੇ ਪਤਾ ਲੱਗਿਆ ਕਿ ਜਿਹੜਾ ਸਾਹਿਲਪਰੀ ਹੈਗਾ ਏਲੀਅਸ ਸੋਹੀ ਇਹਦੇ ਖਿਲਾਫ ਅੱਠ ਮੁਕੱਦਮੇ ਪਹਿਲਾਂ ਹੀ ਦਰਜ ਨੇ ਲੇਟੈਸਟ ਜਿਹੜਾ ਮੁਕੱਦਮਾ ਹੈਗਾ ਉਹ 307 ਦਾ ਇਹਨੇ ਇੱਕ ਪ੍ਰਿੰਸ ਨਾਮੀ ਵਿਅਕਤੀ ਦੇ ਘਰ ਜਾ ਕੇ ਗੋਲੀਆਂ ਚਲਾਈਆਂ ਸੀ ਮੀਡ ਡਿਵੀਜ਼ਨ ਦੇ ਵਿੱਚ ਔਰ ਇਸ ਤੋਂ ਇਲਾਵਾ ਵੀ 307 ਦਾ 2021 ਦਾ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਮੀਡ ਡਿਵੀਜ਼ਨ 'ਚ ਬਾਕੀ ਲੜਾਈ ਝਗੜੇ ਦੇ ਕਬਜ਼ਿਆਂ ਦੇ ਔਰ ਮਾਈਨਿੰਗ ਐਕਟ ਦਾ ਵੀ ਪਰਚਾ ਹੈ ਗੋਲੀ ਚਲਾਉਣਾ ਅਸਲਾ ਇੱਕ ਹਵਾਈ ਫਾਇਰ ਔਰ ਜਿਹੜੇ ਮੋਬਾਈਲ ਵਗੈਰਾ ਫੋਨੇ ਸਾਰੇ ਤੇਈ ਤਰ੍ਹਾਂ ਦੇ ਹੀਨਸ ਕ੍ਰਾਈਮ ਜਿਹੜੇ ਸਾਹਿਬੀ ਸ਼ੋਹੀ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਦਾ ਸੰਬੰਧ ਔਰ ਜਿਹੜਾ ਲੜਕਾ ਸੰਜੂਰ ਦਾ ਵਾ ਇਹਦੇ ਖਿਲਾਫ 336 ਪਰ 25 आरਜ਼ਾ ਦਾ ਅਸਲਾਕ ਦਾ ਗੇਟ ਕੀਮਾ ਦਾ ਮਕਦਮਾ ਹੈ 2022 ਦਾ ਉਹ ਕ੍ਰਿਮੀਨਲ ਬੈਂਟ ਆਫ ਮਾਈਂਡ ਦੇ ਬੰਦੇ ਆ ਔਰ ਜਨਾਬ ਹੀ ਆ ਉਹਦੇ ਖਿਲਾਫ ਕ੍ਰਿਮੀਨਲ ਰਿਪੋਰਟ ਤੇ ਵੀ ਕੁਝ ਨਹੀਂ ਪਾਇਆ ਗਿਆ ਇੱਕ ਜਾਂ ਦੋ ਸਾਥੀ ਇਹਨਾਂ ਦੇ ਹੋਰ ਰਹਿੰਦੇ ਆ ਉਸ ਤੋਂ ਇਲਾਵਾ ਗੈਂਗ ਦੀ ਜਿਹੜੀ ਕਾਂਸਪੀਰੇਸੀ ਉਹਦੇ ਚ ਵੀ ਕਾਫੀ ਲੋਕ ਹੈਗੇ ਜੋ ਐਫ ਆਈ ਆਰ ਵੀ ਉਹਨਾਂ ਨੇ ਲਿਖਾਇਆ ਉਹ ਸਾਰੇ ਹੁਣ ਉਸ ਤੇ ਸਪੈਸ਼ਲ ਟੀਮਾਂ ਸਾਡੀਆਂ ਵਰਕ ਕਰ ਰਹੀਆਂ ਔਰ ਸਾਈਲਪਿਚ ਹੋਈਦਾ ਹੀ ਪਤਾ ਲੱਗਿਆ ਕਿ ਦਾ ਫਾਦਰ ਜਿਹੜਾ ਉਹ ਉਹਨਾਂ ਦੇ ਟਰੱਕ ਨੇ ਤੇ ਜਿਵੇਂ ਸਕੁਆਇਰ ਬੱਚੇ ਹੁੰਦੇ ਆ ਉਸ ਤਰ੍ਹਾਂ ਦਾ ਇਹ ਹੈਗਾ 12ਵੀਂ ਪਾਸ ਨੇ ਤਕਰੀਬਨ 30 ਸਾਲ ਦੀ ਉਮਰ ਹੈ ਨਾ ਸਾਰਾਂ ਦਾ 11ਵੀਂ ਹੈ 12ਵੀਂ ਹੈ ਇਤਨਾ ਚੋਂ ਔਰ ਮੇਨਲੀ ਇਹ ਕ੍ਰਾਈਮ ਤੇ ਜਿਹੜੀ ਆ ਗੈਂਗਸਟਰ ਕਲਚਰ ਤੇ ਮਿੱਟੀ ਫਿਰਦੇ ਆ ਮੈਂ ਇਹ ਵੀ ਗੱਲ ਸਮਝਦਾ ਕਿ ਜਦੋਂ ਮਰਡਰ ਤਾਂ ਜਿਹੜਾ ਹੋਇਆ ਹੀ ਹੋਇਆ ਟਰੇਸ ਬਹੁਤ ਅੱਛੀ ਕਾਮਯਾਬੀ ਹੈ ਸਾਰੀ ਟੀਮ ਦੀ ਉਸ ਤੋਂ ਇਲਾਵਾ ਕ੍ਰਾਈਮ ਅੱਗੇ ਵੀ ਪ੍ਰਿਵੈਂਟ ਹੋਇਆ ਬਿਕਾਜ਼ ਜਿਹੜੇ ਬੰਦੇ ਇਹ ਨਜਾਇਜ਼ ਪਿਸਤੌਲ ਲੈ ਕੇ ਘੁੰਮ ਰਹੇ ਔਰ ਇਨੇ ਮੁਕੱਦਮੇ ਉਹਨਾਂ ਦੇ ਖਿਲਾਫ ਦਰਜ ਹੈ ਉਹ ਬਾਕੀ ਉਹਨਾਂ ਦੇ ਰੈਸ ਤੋਂ ਬਾਅਦ ਮੈਚ ਦੀ ਮੋਰ ਵੀ ਕ੍ਰਾਈਮ ਜਿਹੜਾ ਪ੍ਰिवेंट ਹੋਏਗਾ ਤੇ ਲਾਕਡਾਉਨ ਕਿਸੇ ਤਰ੍ਹਾਂ ਦੀ ਤਰ ਗੈਂਗਵਾਰ ਕੋਈ ਇਹਨਾਂ ਦੇ ਆਪਸੀ ਗੈਂਗ ਰਾਏ ਲਾਇਬਰੀ ਸੀ ਕਿ ਇਹਨਾਂ ਦੇ ਆਪਸੀ ਤੁਸੀਂ ਝਗੜਾ ਹੋਵੇ ਜਾਂ ਜਿਵੇਂ ਤੁਸੀਂ ਦੱਸਿਆ ਕਿ ਇੱਕ ਦੇ ਗੈਂਗ ਦੇ ਵਿੱਚ ਦੇਖੋ ਵਜ੍ਹਾ ਰਣਜੀਤ ਦੱਸੀ ਹੈ ਜੇ ਕੋਈ ਗੈਂਗਵਾਰ ਆਲੀ ਤਾਂ ਬਿਲਕੁਲ ਗੱਲ ਨਹੀਂ ਹੈ ਕੋਈ ਲਾਕਡਾਉਨ ਲਾਕਡਾਉਨ ਕਰਦੀ ਸੀ ਜਿਸ ਤਰ੍ਹਾਂ ਦੀ ਲਾਕਡਾਉਨ ਤੇ ਹੀ ਹੁੰਦੀ ਹੈ ਜੀ ਜਦੋਂ ਕਿਸੇ ਬੰਦੇ ਦੀ ਜਦੋਂ ਲੜਾਈਆਂ ਝਗੜੇ ਆਪਾਂ ਕਰਦੇ ਆਂ ਵਿਚੜਦੇ ਆਂ ਇੱਕ ਦੂਜੇ ਨਾਲ ਤੁਹਾਨੂੰ ਵੀ ਸਾਰੀ ਗੱਲ ਸਮਝੀ ਹੈ ਲਾਕਡਾਉਨ ਤੇ ਹੀ ਹੁੰਦੀ ਹੈ ਕਿ ਕਿਸੇ ਬੰਦੇ ਨਾਲ ਤੁਹਾਡੀ ਨਹੀਂ ਬਣਦੀ ਜੇ ਤੁਸੀਂ ਉਹਨੂੰ ਆਪਣਾ ਆਪੋਨੇਟ ਮੰਨਦੇ ਹੋ ਜਾਂ ਕਿਸੇ ਕਰਦੇ ਕਹਾ ਸੁਣੀ ਹੋਈ ਹੁੰਦੀ ਉਹ ਸਾਰੀ ਗੱਲ ਮੈਂ ਤ੍ਰਤੀਸ਼ ਚਾਹੀਗੀ ਪਾਰਟੀ ਵਾਪਸ ਆਈ ਹੈ ਦਿੱਲੀੋਂ ਸਾਰਾ ਕਰਕੇ ਉਹਦੀ ਡਿਟੇਲ ਇਨਕੁਇਰੀਸ਼ਨ ਉਹਨਾਂ ਦਾ ਰਿਮਾਂਡ ਲਿਆ ਜਾਊਗਾ ਔਰ ਸਾਰੀ ਗੱਲਬਾਤ ਕਰਾਂਗਾ ਬਾਕੀ ਵੀ ਜਿਹੜੇ ਬੰਦੇ ਜਿਹੜੇ ਵੀ ਕਨਸਪਰੇਸੀ ਟੈਕੇ ਉਹ ਵੀ ਸਾਰੇ ਅਰੈਸਟ ਕਰਾਂਗਾ ਜਿਹੜਾ ਮਰਿਆ ਜੀ ਗੀਰ ਸ਼ੇਠੀ ਉਹਦਾ ਵੀ ਕਿਸੇ ਦੇ ਨਾਲ ਕੁਝ ਹੀ ਕਰ ਕੋਈ ਖਿਲਲਾ ਰਖਾਇਆ ਹੈ ਅਜੇ ਤੱਕ ਕੋਈ ਆਇਆ ਨਹੀਂ ਸਾਹਮਣੇ ਚੱਕਰ ਕਰਾਰੇ ਵੈਸੇ ਮੈਨੂੰ ਯਕ ਕੋਈ ਸਾਹਮਣੇ ਐਕਟ ਨਹੀਂ ਕਰਦਾ ਸਰ ਐਡੀ ਕੀ ਰੰਜੀ ਸੀ ਕਿ ਉਹ ਗੋਲੀ ਮਾਰ ਦਿੱਤੀ ਜਿਹਨਾਂ ਨੇ ਦੇਖੋ ਉਹਨੂੰ ਨਹੀਂ ਮਾਰੀ ਗਈ ਮੈਂ ਤੁਹਾਨੂੰ ਉਹੀ ਦੱਸਿਆ ਦੋਨੋਂ ਨੂੰ ਵੀ ਜਿਹੜਾ ਡਾਣ ਤੇ ਦੂਜਾ ਪ੍ਰਿੰਸ ਸੀਗਾ ਉਹ ਨਾਲ ਬੈਠੇ ਸੀ ਉਹਨਾਂ ਨਾਲ ਰੰਜੀਤ ਸੀ ਚਲਾਈ ਉਹਨੇ ਉਹਨਾਂ ਨਾਲ ਗੋਲੀ ਸੀ ਲੱਗੀ ਇਹਦੇ ਚਲੋ ਗਲਤਾਂ ਉਹੀ ਹੈ ਵੀ ਬੰਦੇ ਨੇ ਮਾਰ ਦੇਣ ਦੀ ਨੀਤਨਾ ਮੰਡਰ ਤਾਂ ਕਰ ਹੀ ਦਿੱਤਾ ਜੀ ਇਹ ਵੀ ਦੱਸਿਆ ਜੀ ਸਾਲ ਪ੍ਰਿੰਸ ਜਿਹੜਾ ਹੈ ਸੋਈ 8 ਮਾਮਲੇ ਦਰਜ ਨੇ 2 ਪਰਚੇ 307 ਦੇ ਨੇ ਐਕਚੁਅਲ ਕ੍ਰਿਮੀਨਲ ਥ੍ਰੈਟ ਟੂ ਸੋਸਾਇਟੀ ਬੇਸਿਕ ਹੈ ਔਰ ਦੀ ਪੀਪਲ ਗੇਟ ਦਾ ਬੇਸਿਕ ਨਹੀਂ ਅਨੜੀਂ ਪਜੀਓਂ ਦਾ ਕਾਨੂੰਨ ਦਾ ਇੱਕ ਸਿਸਟਮ ਹੈ ਉਹ I can't answer on behalf of any other agency ਸਾਡਾ ਕੰਮ ਹੈ ਕਿ ਅਸੀਂ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਰਹਿੰਨੇ ਆ ਸਿਰਫ ਬਾਕੀ ਸਾਰੇ ਕੇਸਾਂ 'ਚ ਅਰੈਸਟਡ ਆ ਔਰ ਉਹ ਇੱਕ ਕੇਸ ਦੇ ਵਿੱਚ ਰੈਸਟਰੀ ਨਹੀਂ ਪਾਕੀ ਸੀ ਪੁਲਿਸ ਮਗਰ ਲੱਗੀ ਹੋਈ ਸੀ ਅੱਗੇ ਨਾਲ ਉਹ ਮਾਰਦਾ ਤੁਹਾਨੂੰ ਸੀ ਐਕਸ਼ਨ ਨੇ ਮਾਰਦਾ ਤੁਹਾਨੂੰ ਕਿੱਥੇ ਨਹੀਂ ਕਤਲ ਦਾ ਪਜੀ ਦੇਖੋ ਇਹਨਾਂ ਦੇ ਆਪਸ ਵਿੱਚ ਵਜ੍ਹਾ ਰੰਜੀਤ ਸਿੰਘ ਨੂੰ ਗੈਂਗ ਵਾਲੀ ਗੱਲ ਤਾਂ ਨਹੀਂ ਆਈ ਸਾਹਮਣੇ ਪਰ ਉਹਨੂੰ ਲਾਕ ਡਾਟ ਸੀ ਜਿਵੇਂ ਕਿਸਨੇ ਕਿਹਾ ਵਲ ਕਹਿੰਦਾ ਜੀ ਅੱਖਾਂ ਕੱਢ ਰਹੇ ਸੀ ਕੀ ਫਲਾਣਾ ਕਰੇ ਗੱਲ ਤਾਂ ਇਦਾਂ ਦੀ ਹੈ